ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ ਹੋ? ਕਰਦੇ ਆਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਤੇ ਆਪਾਂ ਚੱਲੇ ਆਂ ਬਾਜ਼ਾਰ ਨੂੰ। ਅੱਜ ਛੁੱਟੀ ਕੀਤੀ, ਅੱਜ ਕੰਮ ਤੋਂ ਨਹੀਂ ਗਏ, ਰੈਸਟ ਕੀਤੀ ਘਰੇ ਅੱਜ ਸਾਰੀ ਦਿਹਾੜੀ। ਹੁਣ ਸ਼ਾਮ ਦਾ ਟਾਈਮ 5:30 ਹੋ ਗਏ ਆ, ਹੁਣ ਚੱਲੇ ਆਂ। ਚਲੋ ਫਤਿਹ, ਚਲੋ ਵੀ ਚਲੋ। ਫਤਿਹ ਸੋਹਣਾ ਸੂਟੂ ਪਾਇਆ ਅੱਜ, ਕਿਉਂ ਫਤਿਹ, ਸੋਹਣਾ ਪਾਇਆ ਸੂਟੂ? ਆਪਾਂ ਰੈਡੀ ਹੋ ਗਏ ਆਂ, ਕਿਉਂ ਫਤਿਹ? ਫਤਿਹ ਵੀ ਰੈਡੀ ਤੇ ਮੈਂ ਵੀ ਰੈਡੀ। ਆ ਬੱਲੇ ਦੋਸਤੋ, ਚਲੋ ਚਲੋ ਚੱਲੀਏ, ਮਿੰਟ ਮਾਰੋ। ਅੱਜ ਦਿਨ ਹੀ ਬੜਾ ਲੱਗਾ ਹੈ। ਚਲੋ ਚਲੋ ਚੱਲੀਏ ਬਈ, ਅੱਗੇ ਟਾਈਮ ਬੜਾ ਹੋ ਗਿਆ। ਫੜ ਲਓ ਫੋਨ, ਫੜ ਲਓ। ਡੈਡੀ ਕਿੱਥੇ ਗਏ? ਮੰਮੀ ਦਾ ਪਤਾ ਲੈਣ ਆਏ ਆਪਾਂ। ਕੋਈ ਵੀ ਨਹੀਂ ਘਰ ਹੈਗਾ, ਸਾਰੇ ਗਏ। ਦੀਪੂ ਨਹੀਂ ਗਏ ਕਿਤੇ? ਅੱਛਾ। ਫਤਿਹ, ਕੌਣ ਆ?
ਵਾਲ ਆ ਗਏ ਨਾ।
ਹਾਂਜੀ, ਹਾਂਜੀ।
ਝੱਟ ਆ ਗਏ ਵੇਖ ਲਾ ਹਨਾ। ਇਹ ਆਂਦੇ ਹੋ, ਪਤਾ ਨਹੀਂ ਕਿੰਨਾ ਕੁ ਟਾਈਮ।
ਕਿੱਥੇ ਆਇਆ?
ਝੱਟ ਵਾਲ ਆ ਗਏ ਬਾਊ।
ਹੋਰ ਸਿਹਤ ਠੀਕ ਜੇ?
ਏਦਾਂ ਹੀ ਆ। ਨਾਲੇ ਟੈਸਟ ਹੋਣੇ ਸੀ ਉਹ ਦੁਕਾਨ ਤੇ। ਫਿਰ ਉਹ ਲੈਬੋਰਟਰੀ ਵਾਲੇ ਨੂੰ ਸੱਦਣ ਡਏ ਸੀ, ਆਇਆ ਹੀ ਨਹੀਂ ਛੇਤੀ, ਮੁੜ ਕੇ ਫਿਰ ਦਵਾਈ ਲੈ ਕੇ ਆ ਗਏ।
ਅੱਜ ਐਤਵਾਰ ਸੀ ਨਾ, ਤਾਂ ਕਰਕੇ।
ਡੈਡੀ ਜੀ ਵੀ ਆ ਗਏ ਹੋਣੇ ਆ। ਪਲਾਟ ਤੇ ਗਏ। ਮੈਂ ਕਹਿਣ ਡਈ ਹੁਣੀ ਮੰਮੀ ਆਂਦੇ ਬਣਾਉਣੀ ਆ ਚਾਹ, ਤੇ ਮੈਂ ਡੈਡੀ ਨੂੰ ਵੀ ਆ ਲੈਣ ਦੋ।
ਪਲਾਟ ਤੇ ਗਏ ਸੀ ਉੱਧਰ? ਮੈਂ ਵੇਖਿਆ ਤਾਂ ਹੈਗਾ, ਲੱਗੇ ਤੁਸੀਂ।
ਮੈਂ ਵੇਖਿਆ ਸੀ, ਤੁਸੀਂ ਵੇਖਿਆ ਉਹਨੂੰ? ਮੈਂ ਕਿਹਾ ਉਹ ਡੈਡੀ ਲੱਗੇ ਹੀ ਆ।
ਫਤਿਹ ਸੌਂ ਗਿਆ। ਕੁਰਸੀ ਲੈਣਾ ਇੱਥੋਂ, ਆਹ ਕਰ ਲਈ ਪਸੰਦ। ਆਹ ਕਿੰਨੇ ਦਾ ਜੇ?
ਇਹ ਸੈੱਟ ਹੈਗਾ 4000।
ਇਹ ਕਿੰਨੇ ਦਾ?
4000 ਦਾ।
4000 ਦਾ।
2 ਸਾਲ ਦੀ।
ਮਜ਼ਬੂਤ ਆ?
ਆਹ ਚਾਰ ਕੁਰਸੀ ਇੱਕ ਤੇ।
ਅੱਛਾ, ਅੱਛਾ।
ਉਹ ਕਿੰਨੇ ਦੀਆਂ ਜੇ ਵਾਈਟ ਵਾਲੀ?
ਇਹ 1300 ਦੇ ਆ।
1300 ਦੀ ਇੱਕ? ਉਹ ਵੀ ਕੁਰਸੀਆਂ ਸੋਹਣੀਆਂ ਨਾ। ਚਲੋ।
ਆਜੋ।
ਲੈ, ਫਤਿਹ ਵਾਸਤੇ ਆ ਚੇਅਰ ਲਿਆਂਦੀ ਇੱਕ ਆਪਾਂ।
ਸੋਹਣੀ ਆ ਜੀ, ਹਾਂ। ਆਜੋ ਚੀਜੀ, ਚੀਜੀ। ਆਜੋ, ਚੀਜੀ ਖਾ ਲੋ।
ਨਹੀਂ ਖਾਣੀ ਚੀਜੀ?
ਕੁਛ کہہ گیا تینوں، تینوں کہن ڈیا، تینوں سمجھ نہیں آؤن ڈئی۔ کیوں فتح؟ تے کہن تے میں بڑا کجھ ڈیا، تہاڈے وس دی گل باہر۔
چلو آ جاؤ۔ آ گیا ای۔ سہارا چاہیدا ماڑا جیہا۔ فتح آ جے، آ جے فتح، آ جے۔
ایداں عادت پا نا، ایداں تریا کرنا۔
فتح، آ جاؤ۔ آ گیا۔ آ کھلوتا، کھلوتا میرا ہتھ پھڑ کے۔ آ
ایداں ای۔ چل فیر بیک نوں، چلو بیک نوں۔
سہارا چاہیدا بس۔
ہاں، صحیح گل۔ ٹکی ٹکی ٹکی۔
کنا ٹائم۔
ایہہ فتح ڈیہہ پیا ترنا، بلے بلے بلے۔ بیٹھو کرسی تے ہن، بیٹھو کرسی تے۔ سارا بٹالہ چھان مار کے کرسی لیاندی اے، ਵਧੀਆ ਕਲਰ۔ اوہ لے، اج تے ਮੈਚ ہو گیا، ویکھیا نئیں۔ تیرے سوٹ نال تے کرسی ਮੈਚ ہو گئی۔ فرسٹ کلاس آ، ਵਧੀਆ ہو گیا۔ ایہہ من متی ہوئی آ منڈا وی نا۔ کہن ڈیا۔
ہائے نی، سوہنا جیہا نی کتے جپھیاں پاؤندا نی کتے، کھیڈیاں کردی نی کتے۔ تے فیر بیٹھ گئے۔
روندا پتا نہیں کیوں۔
چلو، چلو آ جاؤ۔
روٹی لیا، بھکھ لگی تینوں یار۔
ہائے نی کتے۔ رونا نہیں، رونا نہیں۔
چلے آں کم تے، فتح ویکھن ڈیا جالی تھانی واکر چ۔ Okay sir.
Done.
تیاری اپنی ہو گئی، جھولا وہیں ٹنگ لیا موٹرسائیکل تے۔ لو جی، پہنچ گئے کم تے، سویر the time تے کچن دے تھلے آپاں بکسے ٹھوکتے آ۔
کروں ہن۔ ایدھر دیکھو میں کھلارا پایا، کنا کھلارا پایا آ میں۔ تے میں لگی آں مطلب کہ کمبل تلائیاں تلوئیاں میں کہیا دھپے پا کے آؤنی آں۔ سلاب جیہی دی سمیل آندی پئی نا کپڑیاں چ، تے گدے وی رکھے ہوئے آ۔ ایہہ مینوں سگوں کہندے توں ایویں کھپدی رہنی آ، تھک جانی آ۔ تے میں کہیا ہن سلاب جیہی ہیگی، چل کپڑیاں نوں دھپ لوا دینی آں۔ پر ایہہ کہ بڑا اوکھا ہو جاندا آ گھر دا کم کرنا، نالے فتح نوں وی سانبھنا آ۔ فتح وڈا ہوؤ، میرے نال کم سوہنا باؤ میرے نال کم کرایا کروگا، ہے نا فتح؟ فتح نوں میں ساری جاچ سکھا دینی گھر دے کم کرن دی، ہے نا وی؟ مما نال ہیلپ کراتی، ہے نا؟ ہاں، یس، ہاں کہہ تا پت نے، یس، یس کہہ تا نا۔
ਇਹ ਕੰਮ ਤੇ ਵੀ ਜਾਂਦੇ ਆ, ਮਤਲਬ ਚੱਲ ਜਾਂਦੇ ਆ 8:30, 9 ਵਜੇ ਕੰਮ ਤੇ ਚੱਲ ਜਾਂਦੇ ਆ ਸਵੇਰੇ ਮੋਰਨਿੰਗ ਟਾਈਮ। ਤੇ ਫਿਰ ਪਹਿਲਾਂ ਮੈਂ ਉੱਠ ਜਾਂਦੀ ਹਾਂ ਤੇ ਚਾਹ ਪਾਣੀ ਬਣਾਉਣਾ, ਫੁਲਕੇ ਲਾਹੁਣੇ, ਆਟਾ ਗੁੰਨ੍ਹ ਕੇ, ਰੋਟੀ ਬਣਾ ਕੇ ਇਹਨਾਂ ਨੂੰ ਖਵਾਉਣੀ, ਨਾਲ ਬੰਨ੍ਹਣੀ ਰੋਟੀ। ਤੇ ਬੁਖਾਰ ਜਿਹਾ ਅੱਜ ਲੱਗਦਾ ਪਿਆ ਮੈਨੂੰ, ਤੇ ਮੈਂ ਕਿਹਾ ਚਲੋ ਜਦੋਂ ਇਹਦੇ ਪਾਪਾ ਆਉਣਗੇ ਫਿਰ ਮੈਂ ਮੈਡੀਸਨ ਲੈ ਕੇ ਆਵਾਂਗੀ ਆਪਣੀ। ਬਾਕੀ ਚਲੋ ਕੋਈ ਨਹੀਂ, ਏਦਾਂ ਹੀ ਦਿਨ ਲੰਘਦੇ ਜਾਣੇ ਹੌਲੀ ਹੌਲੀ। ਹੁਣ ਫਤਿਹ ਤੁਸੀਂ ਸੌਂ ਜਾਓ, ਸੌਂ ਜਾਓ, ਮੰਮਾ ਕੰਮ ਕਰ ਲੇ, ਹੈਂ। ਹੁਣ ਮੈਂ ਲੱਗੀ ਆਂ ਕੰਮ ਕਰਨ, ਗੱਦੇ ਵਗੈਰਾ ਧੁੱਪੇ ਪਾ ਕੇ ਆਵਾਂ, ਕੋਠੇ ਤੇ ਪਾਉਣੇ ਪੈਣੇ ਆ। ਤੇ ਜਿਹੜੇ ਇੱਧਰਲੇ ਰੂਮ ਵਾਲੇ ਗੱਦੇ ਆ, ਉਹ ਬਾਹਰ ਗੇਟ ਦੇ ਅੱਗੇ ਬਾਹਰ ਧੁੱਪ ਆਂਦੀ ਆ, ਸ਼ਾਮ ਤੱਕ ਰਹਿੰਦੀ ਆ ਧੁੱਪ, ਤੇ ਉਹ ਬਾਹਰ ਪਾ ਦਿੰਦੀ ਆ। ਉਹ ਥੋੜ੍ਹੇ ਕਿਉਂਕਿ ਹੈਵੀ ਆ ਗੱਦੇ ਜਿਹੜੇ ਨਵੇਂ ਲਏ ਸੀਗੇ, ਤੁਸੀਂ ਦੇਖੇ ਹੋਣੇ, ਤੇ ਉਹ ਚੁੱਕੇ ਨਹੀਂ ਜਾਂਦੇ ਹੈ, ਬਹੁਤ ਜ਼ਿਆਦਾ ਹੈਵੀ। ਤੇ ਮੈਂ ਕਿਹਾ ਚਲੋ ਨੀਚੇ ਪਾ ਦਿੰਦੀ ਆਂ। ਤੇ ਇਹ ਥੋੜ੍ਹੇ ਇਹਨਾਂ ਦਾ ਵਜ਼ਨ ਠੀਕ ਹੀ ਆ, ਇਹਨਾਂ ਨੂੰ ਉੱਪਰ ਪਾ ਕੇ ਆਉਂਦੀ ਕੋਠੇ ਤੇ, ਨਾਲੇ ਤਲਾਈਆਂ ਵੀ ਪਾ ਆਉਂਦੀ ਧੁੱਪੇ। ਤੇ ਇੱਕ ਕੰਬਲ ਨੂੰ ਕਵਰ ਮਤਲਬ ਇਹ ਕਿੰਨੇ ਦਿਨ ਹੋ ਗਏ ਸੀ ਚੜ੍ਹਾ ਲਿਆ ਸੀਗਾ, ਟਾਂਕੇ ਵੀ ਲਾ ਲਏ, ਤੇ ਹੁਣ ਇੱਕ ਕੰਬਲ ਰਹਿ ਗਿਆ, ਡਬਲ ਬੈੱਡ ਦਾ ਕੰਬਲ ਹੈ ਤੇ ਇਹ ਸੀਗਾ ਸਿੰਗਲ, ਤੇ ਇੱਕ ਜਿਹੜਾ ਡਬਲ ਬੈੱਡ ਦਾ ਕੰਬਲ, ਉਹਨੂੰ ਕਵਰ ਰਾਤੀਂ ਚੜ੍ਹਾਇਆ ਤੇ ਮੈਂ ਕਿਹਾ ਹੁਣ ਅੱਜ ਉਹਨੂੰ ਟਾਂਕੇ ਲਗਾਵਾਂਗੀ ਹੌਲੀ ਹੌਲੀ। ਫਤਿਹ, ਫਤਿਹ ਕੀ ਕਹਿੰਦੇ ਸੋਹਣਾ, ਸੋਹਣਾ ਕੀ ਕਹਿੰਦਾ ਸੀ? ਉਹ ਜੀ ਸਫਾਈਆਂ ਤੇ ਮੈਂ ਸਾਰੀਆਂ ਕਰ ਲਈਆਂ ਹੋਈਆਂ ਵਾ, ਹੁਣੇ ਹੱਲੇ ਮੈਂ ਫ੍ਰੀ ਹੋਈ ਆਂ। ਤੇ ਹਰਫਤਿਹ ਦੇਖੋ ਖੇਡਦਾ ਪਿਆ ਆ। ਹਰਫਤਿਹ, ਕੀ ਕਰਦਾ ਪਿਆ ਸੋਹਣਾ? ਸੋਹਣਾ ਕੀ ਕਰਦਾ ਸੀ? ਹਰਫਤਿਹ ਬੈਠਾ ਆ ਚੇਅਰ ਤੇ, ਹੁਣੇ ਅਜੇ ਇਹਨੂੰ ਬਿਠਾਇਆ ਆ। ਤੇ ਆਹ ਅੱਗੇ ਬਣਿਆ ਹੋਇਆ ਜੇ ਸੇਫਟੀ ਵਾਸਤੇ, ਤੇ ਡਿੱਗੇ ਨਾ। ਤੇ ਇਹਨੂੰ ਐਵੇਂ ਬੈੱਡ ਤੇ ਮੈਂ ਬਿਠਾ ਦਿੰਦੀ ਹੁੰਦੀ, ਕਿਉਂਕਿ ਆਦਤ ਪਵੇ ਤੁਰਨ ਦੀ ਵੀ। ਕਿਸੇ ਟਾਈਮ ਅੱਗੋਂ ਲਾਹ ਦਈਦਾ ਤੇ ਤੁਰਦਾ ਵੀ ਆ। ਤੇ ਹੁਣ ਇਹਨੂੰ ਬਿਠਾਇਆ ਆ ਕਿਉਂਕਿ ਟੀਵੀ ਦੇਖਦਾ ਪਿਆ ਆ। ਕਾਰਟੂਨ ਤੇ ਇਹਨੂੰ ਇੰਨੇ ਜ਼ਿਆਦਾ ਪਸੰਦ ਆ ਨਾ।
ਵਾਸਤੇ ਕੱਲ੍ਹ ਕੁਰਸੀ ਆਪਾਂ ਆਹ ਫਤਿਹ ਵਾਸਤੇ ਕੁਰਸੀ ਲੈ ਕੇ ਆਏ ਆਂ, ਵਧੀਆ ਫਸਟ ਕਲਾਸ, ਇੱਥੇ ਪਾਣੀ ਰੱਖਣ ਵਾਸਤੇ, ਰੋਟੀ ਪਾਣੀ ਖਾਣ ਵਾਸਤੇ। ਹੈਂ ਫਤਿਹ, ਸਹੀ ਹੈ ਨਾ? ਫਤਿਹ, ਠੀਕ ਹੈ ਨਾ? ਗੁੱਡ ਹੈ ਨਾ? ਗੁੱਡ ਵਾ? ਆਂਹਦਾ ਠੀਕ ਹੈ, ਆਂਹਦਾ ਠੀਕ ਹੈ। ਰਾਤ ਦਾ ਟਾਈਮ, ਰੋਟੀ ਆਪਣੀ ਆ ਚੁੱਕੀ ਹੈ, ਆਲੂ ਮਟਰ ਬਣਾਏ। ਇਹਦੇ ਚੱਲਣ ਡਿਆ ਪ੍ਰੋਗਰਾਮ ਫਤਿਹ ਦਾ। ਫਤਿਹ ਮੇਰਾ ਪੁੱਤ ਕੁਰਸੀ ਬੈਠਾ, ਨਵੀਂ ਕੁਰਸੀ ਤੇ ਬੈਠਾ। ਹਾਂਜੀ, ਆਵੇ ਕੁਛ ਫਤਿਹ? ਫਤਿਹ, ਆਵੇ ਕੁਛ ਪੁੱਤ?